ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਤੇਰਾਂ ਸੌ ਪਚਾਨਵੇਂ ਅੰਗ ਤੇ ਸਵਈਏ ਉਚਾਰਨ ਕਰਦੇ ਹਨ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਕਲਾ ਧਾਰ, ਆਪ ਆਪਣੀ ਕਲਾ ਧਾਰ ਕੇ ਨਾਨਕ ਦੇ ਰੂਪ ਦੇ ਵਿੱਚ ਜੱਗ ਵਿੱਚ ਪ੍ਰਗਟ ਹੋਇਆ। ਆਪ ਕਲਾ ਧਾਰ, ਆਪਣੀ ਕਲਾ ਵਰਤਾਈ ਨਰੈਣ ਨੇ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਨਰੈਣ ਰੱਬ ਨੂੰ ਕਹਿੰਦੇ, ਰੱਬ ਆਪਣੀ ਕਲਾ ਧਾਰ ਕੇ ਜੱਗ ਦੇ ਵਿੱਚ ਪ੍ਰਗਟ ਹੋ ਗਏ। ਨਿਰੰਕਾਰ ਆਕਾਰ, ਕਹਿੰਦਾ ਨਿਰੰਕਾਰ ਆਕਾਰ ਕੋਈ ਅੰਤ ਨਹੀਂ ਕਿ ਕਿੱਥੇ ਤੱਕ। ਜੋਤ ਜਗ ਮੰਡਲ ਕਰਿਓ, ਕਿ ਇਸ ਜੋਤ ਨਾਲ ਜੱਗ ਦੇ ਵਿੱਚ ਮੰਡਲ ਕਰ ਦਿੱਤਾ, ਚਾਨਣਾ ਕਰ ਦਿੱਤਾ। ਨਾਨਕ ਦੀ ਜੋਤ, ਰੱਬ ਦੀ ਜੋਤ, ਜਿਹੜੀ ਜੋਤ ਸੰਸਾਰ ਦੇ ਵਿੱਚ ਆਉਂਦੀ ਹੈ ਜਾਂਦੀ ਹੈ, ਉਹ ਜੋਤ ਸੰਸਾਰ ਦੇ ਵਿੱਚ ਪ੍ਰਗਟ ਹੋ ਗਈ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜਹ ਕਰ ਤਹ ਭਰਪੂਰ। ਕਹਿੰਦਾ ਜਿੱਥੇ ਵੀ ਹੈ ਹਰ ਜਗ੍ਹਾ ਭਰਪੂਰ। ਸ਼ਬਦ ਦੀਪਕ ਦੇ ਪਾਇਓ, ਕਹਿੰਦੇ ਸ਼ਬਦ ਦਾ ਦੀਵਾ ਬਾਲ ਦਿੱਤਾ। ਇਹ ਸ਼ਬਦ ਹੈ ਜਿਹੜੀ, ਇਹ ਜੋਤ ਹੈ, ਇਹ ਰੱਬ ਹੈ। ਕਿਹੜੀ ਚੀਜ਼ ਪ੍ਰਗਟ ਹੋਈ ਹੈ ਸੰਸਾਰ ਦੇ ਵਿੱਚ? ਸ਼ਬਦ ਪ੍ਰਗਟ ਹੋਇਆ, ਰੱਬ ਦੀ ਜੋਤ ਪ੍ਰਗਟ ਹੋ ਗਈ। ਇਹ ਸ਼ਬਦ ਰੱਬ ਦੀ ਜੋਤ ਹੈ, ਗੁਰੂ ਗ੍ਰੰਥ ਸਾਹਿਬ ਦੀ ਲਿਖਤ ਹੈ। ਸ਼ਬਦ ਨੂੰ ਜੋਤ ਦੱਸਿਆ ਹੈ, ਸ਼ਬਦ ਪ੍ਰਕਾਸ਼ ਕਰਦਾ ਹੈ, ਸ਼ਬਦ ਚਾਨਣਾ ਕਰਦਾ ਹੈ। ਜਿਹੜੀ ਆਪਾਂ ਜੋਤ ਬਾਲਦੇ ਹਾਂ, ਉਹ ਤਾਂ ਆਪਾਂ ਨੇ ਬਾਲਦੇ ਹਾਂ। ਇਹ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਲੀ ਹੈ। ਇਹ ਸ਼ਬਦ ਵਾਲੀ ਜੋਤ, ਇਸ ਜੋਤ ਤੋਂ ਅਸੀਂ ਅਣਜਾਣ ਹਾਂ।
ਅਸੀਂ ਦੂਸਰੇ ਜੋਤ ਦੂਸਰੇ ਦੀਵੇ ਬਾਲ ਬਾਲ ਮੱਥੇ ਟੇਕਦੇ ਹਾਂ। ਕਿਉਂ? ਬਾਣੀ ਦਾ ਗਿਆਨ ਨਹੀਂ ਸਾਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਚਨ ਕਰਦੇ ਹਨ ਸੰਸਾਰ ਦੇ ਵਿੱਚ ਕਿ ਇਹ ਜਿਹੜਾ ਭਾਈ ਸ਼ਬਦ ਹੈ, ਇਹ ਰੱਬ ਦੀ ਜੋਤ ਹੈ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜਹ ਕਹੇ ਤਹਿ ਭਰਪੂਰ। ਕਹਿੰਦਾ ਜਿੱਥੇ ਕਿੱਥੇ ਵੀ ਪੂਰਾ। ਸ਼ਬਦ ਦੀਪਕ ਦੇ ਪਾਇਓ, ਸ਼ਬਦ ਦੀਪਕ ਦੇ ਪਾਇਓ, ਸ਼ਬਦ ਦਾ ਦੀਵਾ ਬਾਲ ਦਿੱਤਾ ਹੈ, ਸ਼ਬਦ ਦਾ ਦੀਵਾ ਬਾਲਿਆ ਹੈ, ਆਪਾਂ ਦੂਸਰੇ ਦੀਵੇ ਬਾਲਦੇ ਆ। ਸ਼ਬਦ ਦਾ ਦੀਪਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦੀਵਾ ਬਾਲਿਆ, ਆਪਾਂ ਖੂੰਜੇ 'ਚ ਦੂਸਰਾ ਦੀਵਾ ਬਾਲਦੇ ਹਾਂ। ਕੀ ਇਹ ਗਿਆਨੀ ਹਨ? ਕੀ ਇਹ ਪਾਠੀ ਹਨ? ਕੀ ਇਹ ਬਾਬੇ ਹਨ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਦੀਪਕ ਨੂੰ ਜਾਣ ਨਹੀਂ ਸਕੇ? ਲੋਕਾਂ ਨੂੰ ਝੂਠਿਆਂ ਦੀਵਿਆਂ ਦੇ ਨਾਲ ਜੋੜ ਦਿੱਤਾ, ਲੋਕਾਂ ਨੂੰ ਗੁੰਮਰਾਹ ਕਰ ਦਿੱਤਾ ਇਹਨਾਂ ਗਿਆਨੀਆਂ ਨੇ, ਇਹਨਾਂ ਬਾਬਿਆਂ ਨੇ, ਇਹਨਾਂ ਬ੍ਰਹਮ ਗਿਆਨੀਆਂ ਨੇ। ਦੀਵਾ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਲ ਦਿੱਤਾ ਹੈ, ਸ਼ਬਦ ਦਾ ਦੀਵਾ ਬਾਲਿਆ ਹੈ, ਲੋਕਾਂ ਨੂੰ ਭੁਲੇਖੇ 'ਚ ਪਾ ਦਿੱਤਾ। ਜਹ ਕਹੇ ਤੈ ਭਰਪੂਰ ਸ਼ਬਦ ਦੀਪਕ ਦੇ ਪਾਇਓ। ਜਾਂ ਤਾਂ ਬਾਣੀ ਨਾ ਪੜੋ, ਦੀਵੇ ਬਾਲ ਕੇ ਮੱਥੇ ਟੇਕੀ ਜਾਓ, ਥੋੜਾ ਮਸਲਾ ਹੱਲ ਹੁੰਦਾ ਹੈ। ਤੇ ਕਿਉਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਦੇ ਹਾਂ? ਕਿਉਂ ਮੌਤ ਤੇ ਬਾਅਦ ਵੀ ਗੁਰੂ ਗ੍ਰੰਥ ਸਾਹਿਬ ਨੂੰ ਘਰ 'ਚ ਲੈ ਕੇ ਆਉਂਦੇ ਹਾਂ? ਫਿਰ ਦੀਵੇ ਬਾਲ ਲਓ, ਥੋੜਾ ਮਸਲਾ ਹੱਲ ਹੁੰਦਾ ਹੈ। ਦੀਵੇ ਬਾਲ ਕੇ ਮੱਥੇ ਟੇਕੋ ਉਹਨਾਂ ਨੂੰ। ਸ਼ਬਦ ਦੀਪਕ ਦੇ ਪਾਇਓ, ਜੈ ਸਿੱਖੈ ਸੰਗ੍ਰਹਿ ਹੋ, ਕਿ ਸਿੱਖਣ ਦਾ ਸੰਗ੍ਰਹਿ ਹੈ। ਸ਼ਬਦ ਨੂੰ ਸਿੱਖਣ ਦੀ ਲੋੜ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਲੋਕਾਂ ਨੂੰ ਗੁੰਮਰਾਹ ਹੀ ਕੀਤਾ ਹੈ। ਇਹ ਪੜ੍ਹ ਕੇ ਸੁਣਾ ਕੇ ਲੋਕਾਂ ਨੂੰ ਗੁੰਮਰਾਹ ਹੀ ਕੀਤਾ, ਲੋਕਾਂ ਨੂੰ ਦੱਸਿਆ ਨਹੀਂ ਅਸਲੀ ਗੱਲ।
ਇਹ ਸਾਰਿਆਂ ਨੂੰ ਸਿੱਖਣ ਵਾਸਤੇ ਹੈ, ਸਗਰਹਿ ਨਾ ਸਾਰਿਆਂ ਦਾ ਵਾਸਤੇ ਕਹਿੰਦੇ। ਸ਼ਬਦ ਕਿਸੇ ਇੱਕ ਵਾਸਤੇ ਨਹੀਂ ਹੈ ਸੰਸਾਰ ਵਿੱਚ, ਸਾਰੀ ਦੁਨੀਆ ਵਾਸਤੇ ਹੈ, ਚਾਰ ਵਰਨਾਂ ਵਾਸਤੇ, ਛੱਤੀਆਂ ਜਾਤਾਂ ਵਾਸਤੇ ਸਗਰਹਿ ਹੈ। ਜੈ ਸਿੱਖੇ ਸਗਰਹਿ ਹੋ ਤਤ ਹਰ ਚਰਨ ਮਲਾਇਓ। ਕਹਿੰਦੇ ਜਿਹੜਾ ਤੱਤ ਹੈ ਨਾ, ਰੱਬ ਦਾ ਤੱਤ, ਚਰਨ ਹੈ, ਸ਼ਬਦ ਹੈ। ਕਹਿੰਦੇ ਸ਼ਬਦ ਦੇ ਵਿੱਚ, ਚਰਨ ਦੇ ਵਿੱਚ ਰੱਬ ਨੇ ਆਪਣਾ ਤੱਤ ਮਿਲਾ ਦਿੱਤਾ ਹੈ, ਆਪਣੇ ਆਪ ਨੂੰ ਮਿਲਾ ਦਿੱਤਾ ਹੈ ਸ਼ਬਦ ਦੇ ਵਿੱਚ। ਸ਼ਬਦ ਦੇ ਵਿੱਚ ਰੱਬ ਅਲੋਪ ਹੋ ਗਿਆ ਹੈ, ਸ਼ਬਦ ਵਿੱਚੋਂ ਹੀ ਪ੍ਰਗਟ ਹੋਣਾ ਹੈ। ਜੈ ਸਿੱਖੈ ਸਗਰਿਓ ਤਤ ਹਰ ਚਰਨ ਮਲਾਇਓ, ਨਾਨਕ ਕੁਲ ਨਿਮੱਲ। ਕਹਿੰਦੇ ਇਹੀ ਜੀ ਕੁੱਲ ਹੈ ਜਿਹਨੂੰ ਮੈਲ ਨਹੀਂ ਲੱਗਦੀ। ਨਿਬਲ, ਨਿਮਲ, ਮੈਲ ਤੋਂ ਬਿਨਾਂ। ਨਾਨਕ ਕੁਲ ਨਿਬਲ ਅਬਰਤਿਓ, ਕਹਿੰਦੇ ਅੱਗੇ ਕੁੱਲ ਚਲਾ ਦਿੱਤੀ, ਨਾਨਕ ਕੁੱਲ ਚੱਲ ਗਈ। ਤੇ ਅਸੀਂ ਕਿਹੜੀ ਹੈ ਨਾਨਕ ਦੀ ਕੁੱਲ, ਇਹ ਦੱਸਦੇ ਹੁਣ ਪਾਤਸ਼ਾਹ। ਨਾਨਕ ਕੁਲ ਨਿਬਲ ਅਮਰਤਿਓ ਅੰਗਦ ਲਹਿਣੇ। ਕਹਿੰਦੇ ਗੁਰੂ ਅੰਗਦ, ਗੁਰੂ ਅੰਗਦ ਦੇਵ, ਇਹ ਨਾਨਕ ਦੀ ਕੁੱਲ ਹੈ। ਅੰਗਦ ਲਹਿਣੇ ਸੰਗ ਹੋਇਆ, ਕਹਿੰਦੇ ਭਾਈ ਲਹਿਣਾ ਜੀ ਦੇ ਨਾਲ ਸੰਗ ਹੋ ਗਿਆ। ਅੱਗੇ ਕੁੱਲ ਤਰ, ਕੁੱਲ ਤੁਰ ਪਈ ਬਾਬੇ ਨਾਨਕ ਦੀ ਕੁੱਲ, ਇੱਥੋਂ ਪ੍ਰਗਟ ਹੋ ਗਈ ਬਾਬੇ ਨਾਨਕ ਦੀ ਕੁੱਲ। ਕਿੱਥੇ ਪਹੁੰਚ ਚੁੱਕੀ ਹੈ ਬਾਬੇ ਨਾਨਕ ਦੀ ਕੁੱਲ? ਦਸਾਂ ਗੁਰੂਆਂ ਕੋਲੋਂ ਹੁੰਦੀ ਹੋਈ ਗੁਰੂ ਗ੍ਰੰਥ ਸਾਹਿਬ ਬਾਬੇ ਨਾਨਕ ਦੀ ਕੁੱਲ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਜਾਂਦੇ ਹਨ, ਉਹ ਬਾਬੇ ਨਾਨਕ ਦੀ ਕੁੱਲ ਬਣ ਜਾਂਦੇ ਹਨ।
ਬਾਬੇ ਨਾਨਕ ਦੀ ਕੁੱਲ ਵਿੱਚ ਆ ਜਾਂਦੇ, ਕਿ ਉਹ ਕੁੱਲ ਤੁਰੀ ਇੱਥੋਂ ਹੈ। ਨਾਨਕ ਕੁੱਲ ਨਿਬਲ ਅਵਰਤਿਓ ਅੰਗਦ ਲਹਿਣੇ ਸੰਗ ਹੁਆ। ਭਾਈ ਲਹਿਣਾ ਜੀ ਨਾਲ ਮੇਲ ਹੋ ਗਿਆ, ਗੁਰੂ ਅੰਗਦ ਦੇਵ ਜੀ ਮਹਾਰਾਜ ਪ੍ਰਗਟ ਹੋ ਗਏ। ਗੁਰੂ ਅਮਰਦਾਸ, ਅੱਗੇ ਗੁਰੂ ਅਮਰਦਾਸ ਕੋਲ ਕੁੱਲ ਪਹੁੰਚ ਚੁੱਕੀ ਹੈ ਬਾਬੇ ਨਾਨਕ ਦੀ। ਗੁਰੂ ਗੁਰ ਅਮਰਦਾਸ ਤਾਰਨ ਤਰਨ, ਤਾਰਨੇ ਵਾਲਾ ਗੁਰੂ। ਇਹ ਕੁੱਲ ਅੱਗੇ ਤਰ ਗਈ ਤੇ ਤਾਰਨ ਲੱਗ ਗਈ। ਇਹ ਕੁੱਲ ਕਿੱਥੋਂ ਚੱਲੀ ਤੇ ਗੱਲ ਇੱਕ ਪਾਤਸ਼ਾਹ ਗੰਭੀਰ ਕਹਿ ਗਏ, ਉਹ ਸਾਡੇ ਸਮਝ ਨਹੀਂ ਪਈ। ਗੁਰ ਅਮਰਦਾਸ ਕਹਿੰਦੇ ਸ਼ਬਦ ਜਿਹੜਾ ਹੈ ਇਹ ਅਮਰਦਾਸ ਗੁਰੂ ਬਣ ਗਿਆ। ਸ਼ਬਦ ਹੈ ਜਿਹੜੀ ਸ਼ਬਦ ਰੱਬ ਦੀ ਕੁੱਲ ਬਣ ਗਈ। ਬਾਬੇ ਨਾਨਕ ਦੀ ਕੁੱਲ ਕਿਹੜੀ ਹੈ? ਗੁਰੂ ਬਣ ਗਏ, ਸ਼ਬਦ ਬਣ ਗਿਆ। ਇਹ ਸ਼ਬਦ ਕੁੱਲ ਬਣ ਗਿਆ ਬਾਬੇ ਨਾਨਕ ਦੀ। ਜਿਹੜਾ ਸ਼ਬਦ ਹੈ ਇਹ ਬਾਬੇ ਨਾਨਕ ਦੀ ਕੁੱਲ ਹੈ। ਕਿਉਂ ਇੱਥੇ ਲਿਖ ਗਏ ਪਾਤਸ਼ਾਹ ਗੁਰ ਅਮਰਦਾਸ, ਕਹਿੰਦੇ ਸ਼ਬਦ ਗੁਰੂ ਅਮਰਦਾਸ। ਕਹਿੰਦੇ ਜੋਤ ਕਿੱਥੇ ਗਈ ਹੈ, ਸ਼ਬਦ ਕਿੱਥੇ ਗਿਆ? ਕਹਿੰਦੇ ਗੁਰ ਕਿੱਥੇ ਗਿਆ, ਸ਼ਬਦ ਕਹਿੰਦੇ ਭਾਈ ਗੁਰੂ ਅਮਰਦਾਸ ਕੋਲ ਆ ਗਿਆ। ਸ਼ਬਦ ਗੁਰੂ ਅਮਰਦਾਸ ਕੋਲ ਆ ਗਿਆ। ਇਹ ਸ਼ਬਦ ਵਾਲੀ ਜੋਤ ਹੈ। ਅੱਗੇ ਇਹ ਸ਼ਬਦ ਦੀ ਜੋਤ ਧਰੀ ਹੈ, ਦੂਆ ਦੀਵਾ ਨਹੀਂ ਬਾਲਿਆ ਕਿਸੇ, ਭੁੱਲ ਕੇ ਦੂਆ ਦੀਵਾ ਬਾਲ ਲਓ। ਇਹ ਸ਼ਬਦ ਦੀ ਜੋਤ ਬਾਬੇ ਨਾਨਕ ਨੇ ਗੁਰੂ ਅੰਗਦ ਦੇਵ ਨੂੰ ਧਰਤੀ ਦੇਤੀ, ਸ਼ਬਦ ਉਹਨਾਂ ਨੂੰ ਦੇਤਾ। ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਨੂੰ ਦੇਤਾ ਸ਼ਬਦ। ਗੁਰ ਅਮਰਦਾਸ ਤਾਰਨ ਤਰਨ ਜਨਮ ਜਨਮ ਭਾ ਸਰਨ ਤੋਇ। ਕਹਿੰਦੇ ਜਨਮ ਜਨਮ ਨੂੰ ਤਾਰਨੇ ਵਾਲਾ ਸ਼ਬਦ ਗੁਰੂ ਅਮਰਦਾਸ ਕੋਲ ਪਹੁੰਚ ਚੁੱਕੇ। ਜਪ ਤਪ ਸਤ ਸੰਤੋਖ ਪਿਕ ਦਰਸ਼ਨ ਗੁਰ ਸਿੱਖਣ। ਕਹਿੰਦੇ ਜਿਹੜਾ ਜਪ ਹੈ ਤੇ ਤਪ ਹੈ, ਸਤ ਸੰਤੋਖ ਪਿਕ ਦਰਸ਼ਨ ਗੁਰ ਸਿੱਖਣ, ਕਹਿੰਦੇ ਉਹ ਸ਼ਬਦ ਨੂੰ ਸਿੱਖ ਲੈਣ। ਸ਼ਬਦ ਸਿੱਖਣਾ ਹੈ।
ਸ਼ਬਦ ਸਿੱਖਣ ਦੇ ਨਾਲ ਜਪ ਹੋ ਗਿਆ, ਤਪ ਹੋ ਗਿਆ, ਸਤ ਹੋ ਗਿਆ, ਸੰਤੋਖ ਹੋ ਗਿਆ। ਇਹ ਸਾਰੀਆਂ ਚੀਜ਼ਾਂ ਦੀ ਪ੍ਰਾਪਤੀ ਹੋ ਗਈ। ਕਦੋਂ ਹੋਈ ਹੈ? ਸ਼ਬਦ ਦੇ ਨਾਲ ਹੋਈ ਹੈ। ਜਦੋਂ ਸ਼ਬਦ ਨੂੰ ਸਿੱਖਿਆ, ਸਿੱਖੋ ਸ਼ਬਦ ਪਿਆਰਿਓ ਜਨਮ ਮਰਨ ਦੀ ਟੇਕ। ਜਦੋਂ ਸ਼ਬਦ ਨੂੰ ਸਿੱਖ ਲਿਆ, ਅਸੀਂ ਸਿੱਖਣ ਵਾਲੀ ਗੱਲ ਨਵੀਂ ਹੈ। ਜਦੋਂ ਸ਼ਬਦ ਨੂੰ ਪੜ੍ਹਿਆ ਤੇ ਸਿੱਖਿਆ, ਅਸੀਂ ਪੜ੍ਹਨ ਤੱਕ ਸੀਮਤ ਆ, ਸਿੱਖਣ ਤੱਕ ਨਹੀਂ। ਸ਼ਬਦ ਨੂੰ ਸਿੱਖਣਾ ਹੈ, ਇਹਨੂੰ ਸਿੱਖਣ ਦੇ ਨਾਲ ਕਿਹੜੀ ਪ੍ਰਾਪਤੀ ਹੋਊਗੀ? ਜਪ, ਤਪ, ਸਤ, ਸੰਤੋਖ। ਸਤ ਦੀ ਪ੍ਰਾਪਤੀ ਹੋਊਗੀ, ਸੰਤੋਖ ਦੀ ਪ੍ਰਾਪਤੀ ਹੋਊਗੀ। ਸਰਨ ਪਰਹਿ ਤੇ ਉਬਰੈ, ਕਹਿੰਦੇ ਜਿਹੜੇ ਸ਼ਬਦ ਦੀ ਸ਼ਰਨ ਵਿੱਚ ਪੈ ਜਾਂਦੇ ਹਨ ਉਹਨਾਂ ਦਾ ਆਧਾਰ ਹੋ ਜਾਂਦਾ ਹੈ। ਸ਼ਬਦ ਦੀ ਸ਼ਰਨ, ਸ਼ਬਦ ਗੁਰੂ ਗ੍ਰੰਥ ਸਾਹਿਬ ਹੈ। ਕਿਸੇ ਭੁਲੇਖੇ ਦੇ ਨਾਲ ਹੋਰ ਨਾ ਇੱਥੇ ਦੋ ਇੱਟਾਂ ਰੱਖ ਕੇ ਮੱਥਾ ਟੇਕਣ ਲੱਗ ਜਿਓ। ਇੱਟਾਂ ਵੀ ਚੁਰਸਤੇ ਚ ਲਾਉਂਦੇ ਆ ਕਿ ਆਉਂਦੇ ਜਾਂਦੇ ਲੋਕ ਇੱਥੇ ਦੇਖ ਲੈਣ ਇਹਨੂੰ। ਹੁਣ ਉੱਥੇ ਚੌਂਕਾ ਬਣਾ ਕੇ ਪੋਚਾ ਦੇ ਕੇ ਟੇਕਦਾ ਮੱਥਾ। ਬਹੁਤ ਵੱਡਾ ਪਾਪ ਕਮਾ ਲੈਂਦੇ ਅਸੀਂ। ਰੱਬ ਨਾਲੋਂ ਤੋੜ ਕੇ ਹੋਰ ਮੜੀਆਂ ਮਸਾਣਾਂ ਨਾਲ ਜੋੜਨਾ, ਗਲ ਗਲ ਕੇ ਸੜ ਸੜ ਕੇ ਮਰਦੇ ਹਨ। ਸਰਨ ਪਰੇ ਤੇ ਉਬਰੈ, ਕਿ ਜਿਹੜੀ ਸ਼ਰਨ ਵਿੱਚ ਪੈਣਗੇ, ਸ਼ਬਦ ਦੀ ਸ਼ਰਨ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਪੈਣਗੇ, ਉਹਨਾਂ ਦਾ ਆਧਾਰ ਹੋਏਗਾ। ਸਰਨ ਪਰੇ ਤੇ ਉਬਰੈ, ਛੋੜ ਜਮ, ਕਹਿੰਦੇ ਜਮ ਛੋੜ ਦਿੰਦੇ ਆ। ਜਿਹੜੇ ਜਮਾਂ ਨੇ ਲੈ ਕੇ ਜਾਣਾ, ਜਮ ਛੱਡ ਜਾਂਦੇ ਆ ਕਿ ਇਹ ਤਾਂ ਬਾਬੇ ਨਾਨਕ ਦੀ ਕੁੱਲ ਹੈ, ਇਹਨੂੰ ਨਹੀਂ ਲੈ ਕੇ ਜਾਣਾ। ਸ਼ਰਨ ਵਿੱਚ ਪੈਂਦੇ ਹਨ, ਜਮ ਛੱਡ ਜਾਂਦੇ। ਜਿਹੜੇ ਸ਼ਬਦ ਨੂੰ ਸਿੱਖ ਲੈਂਦੇ ਹਨ, ਜਮ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ। ਸਰਨ ਪਰੇ ਤੇ ਉਬਰੇ, ਛੋੜ ਜਮਪੁਰ ਕੀ ਲਿਖੈ ਹੈ। ਕਹਿੰਦੇ ਜਮਾਂ ਕੋਲ ਜਿਹੜਾ ਲਿਖਿਆ ਹੁੰਦਾ ਨਾ ਕਿ ਇਹਨੂੰ ਫੜ ਕੇ ਲੈ ਕੇ ਆਉਣਾ, ਉਹ ਲੇਖਾ ਹੀ ਫਟ ਜਾਂਦਾ।
ਕਦੋਂ ਜਾਮਾਂ ਨੇ ਛੱਡਿਆ? ਜਦੋਂ ਸ਼ਬਦ ਦੀ ਸ਼ਰਨ ਦੇ ਚ ਪਿਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਚ ਪਿਆ। ਭਗਤ ਪਾਏ ਭਰਪੂਰ, ਕਹਿੰਦੇ ਭਗਤੀ ਪਾ ਲਈ, ਫਿਰ ਭਰਪੂਰ ਹੋ ਗਿਆ। ਜਦੋਂ ਭਗਤੀ ਕਰੀ ਫਿਰ ਭਰ ਗਿਆ। ਭਗਤ ਪਾਏ ਭਰਪੂਰ ਰਿੱਧੇ ਉਚਰੇ ਕਰਤਾਰੈ। ਕਹਿੰਦੇ ਜਦੋਂ ਰਿੱਧੇ ਦੇ ਵਿੱਚ ਕਰਤਾਰ ਦਾ ਉਚਰਨ ਕੀਤਾ, ਰੱਬ ਦਾ ਉਚਰਨ ਕੀਤਾ ਰਿੱਧੇ ਦੇ ਵਿੱਚ, ਇੱਕ ਉਚਾਰਨ ਕਰਦੀਆਂ ਮੂੰਹ ਦੇ ਨਾਲ, ਇੱਕ ਕਰਦੇ ਆ ਰਿੱਧੇ ਦੇ ਨਾਲ, ਫਰਕ ਹੈ, ਦੋਨਾਂ ਵਿੱਚ ਫਰਕ ਹੈ। ਜਿੱਦਣ ਫਰਕ ਦਾ ਪਤਾ ਲੱਗ ਗਿਆ ਉਦਣ ਬਾਬੇ ਨਾਨਕ ਦੀ ਕੁੱਲ ਦੇ ਨਾਲ ਰਲ ਗਿਆ। ਭਗਤ ਪਾਏ ਭਰਪੂਰ ਰਿੱਧੇ ਉਚਰੇ ਕਰਤਾਰੈ। ਗੁਰੂ ਗੌਹਰ, ਕਹਿੰਦੇ ਗੁਰੂ ਬਹੁਤ ਗੌਰ ਕਰਨੇ ਵਾਲਾ, ਧਿਆਨ ਧਰਦਾ। ਗੁਰੂ ਸਭ ਨੂੰ ਦੇਖਦਾ, ਗੁਰੂ ਗੌਹਰ ਬੜੇ ਧਿਆਨ ਨਾਲ ਦੇਖਦਾ। ਐਸੇ ਗੌਹਰ ਹੈ ਨਾ, ਬਹੁਤ ਗੌਰ ਨਾਲ, ਬਹੁਤ ਧਿਆਨ ਨਾਲ। ਗੁਰੂ ਗੌਹਰ, ਗੁਰੂ ਦੇਖ ਰਿਹਾ ਸਾਨੂੰ, ਗੁਰੂ ਧਿਆਨ ਨਾਲ ਦੇਖ ਰਿਹਾ। ਐਵੇਂ ਭੁਲੇਖੇ 'ਚ ਹੋਵਾਂ ਕਿ ਇੱਥੇ ਕਿਹੜਾ ਪਤਾ ਲੱਗਦਾ ਕਿ ਕੱਲ੍ਹ ਮੈਂ ਕਿਹੜਾ ਮੱਥਾ ਟੇਕਿਆ, ਕੱਲ੍ਹ ਮੈਂ ਕਿੱਥੇ ਗਿਆ। ਇਹ ਗੁਰੂ ਹਰ ਵਕਤ ਹੈ, ਕਿਉਂ ਸ਼ਬਦ ਹਰ ਜਗ੍ਹਾ ਹੈ, ਰੱਬ ਹਰ ਜਗ੍ਹਾ ਹੈ। ਬੜੇ ਗੌਰ ਦੇ ਨਾਲ ਦੇਖਦਾ ਬੰਦੇ ਨੂੰ। ਗੁਰੂ ਗੌਹਰ ਦਰਿਆਓ, ਕਹਿੰਦੇ ਗੁਰੂ ਦਰਿਆਓ ਹੈ। ਦਰਿਆਓ ਪਲਕ ਡੁਬੰਤਰੈ ਤਾਰੈ। ਕਹਿੰਦੇ ਗੁਰੂ ਦਰਿਆਓ ਵਿੱਚ ਡੁੱਬਦੇ ਨੂੰ ਤਾਰ ਲੈਂਦਾ, ਤਰੰਤਰ ਤਾਰੈ, ਸ਼ਬਦ ਤਾਰ ਲੈਂਦਾ। ਇਸ ਭਵਜਲ ਦੇ ਦਰਿਆ ਦੇ ਵਿੱਚ ਡੁੱਬਣ ਨਹੀਂ ਦਿੰਦਾ। ਨਾਨਕ ਕੁੱਲ ਨਿਮਲ, ਕਹਿੰਦਾ ਨਾਨਕ ਦੀ ਕੁੱਲ ਆ ਨਾ ਜਿਹੜੀ ਨਿਮਲ ਹੈ, ਮੈਲ ਤੋਂ ਬਿਨਾਂ ਹੈ। ਨਾਨਕ ਦੀ ਕੁੱਲ ਨੂੰ ਨਹੀਂ ਮੈਲ ਲੱਗਦੀ।
ਨਾਨਕ ਦੀ ਕੁੱਲ ਦਾ ਪਤਾ ਲੱਗ ਗਿਆ। ਜਿਹੜਾ ਸ਼ਬਦ ਹੈ ਜਿਹਦੇ ਕੋਲ, ਉਹ ਨਾਨਕ ਦੀ ਕੁੱਲ ਹੈ, ਉਹ ਨਾਨਕ ਦੇ ਖਾਨਦਾਨ ਦਾ ਬਣ ਗਿਆ, ਨਾਨਕ ਦੀ ਕੁੱਲ ਦਾ ਬਣ ਗਿਆ। ਨਾਨਕ ਕੁੱਲ ਨਬਲ ਅਪਰ ਤ੍ਰਿਉ ਗੁਣ ਕਰਤਾਰੇ ਉਚਰੈ। ਕਹਿੰਦੇ ਗੁਣ ਹੈ ਜਿਹੜਾ ਕਰਤਾਰ ਦਾ ਉਚਰਨ ਕਰਦਾ, ਨਾਨਕ ਦੀ ਕੁੱਲ ਬਣ ਜਾਂਦਾ ਹੈ, ਨਾਨਕ ਦੇ ਖਾਨਦਾਨ ਦਾ ਬਣ ਜਾਂਦਾ ਹੈ। ਜਿਹੜਾ ਸ਼ਬਦ ਦਾ ਵਿਚਾਰ ਕਰਦਾ, ਸ਼ਬਦ ਦਾ ਜਾਪ ਕਰਦਾ ਹੈ, ਉਹ ਨਾਨਕ ਦੀ ਕੁੱਲ ਬਣ ਜਾਂਦਾ ਹੈ। ਗੁਰੁ ਅਮਰਦਾਸੁ ਜਿਨ੍ਹ ਸੇਵਿਓ, ਕਹਿੰਦੇ ਜਿਨ੍ਹਾਂ ਨੇ ਸੇਵਾ ਕੀਤੀ ਹੈ। ਗੁਰੁ ਅਮਰਦਾਸ ਮਹਾਰਾਜ ਮਹਾਰਾਜ ਬਚਨ ਕਰਦੇ ਆ, ਕਹਿੰਦੇ ਜਿਨ੍ਹਾਂ ਨੇ ਭਾਈ ਗੁਰੂ ਦੀ ਸੇਵਾ ਕੀਤੀ ਹੈ, ਗੁਰੁ ਅਮਰਦਾਸੁ ਜਿਨ੍ਹ ਸੇਵਿਓ, ਜਿਨ੍ਹਾਂ ਦੀ ਗੱਲ ਕੀਤੀ ਹੈ, ਸਾਰਿਆਂ ਦੀ ਨਹੀਂ ਕੀਤੀ, ਜਿਹੜੇ ਸੇਵਾ ਕਰਨਗੇ। ਗੁਰੁ ਅਮਰਦਾਸੁ ਜਿਨ੍ਹ ਸੇਵਿਓ ਤਿਨ ਦੁੱਖ ਦਰਿੱਦਰ ਪਰ ਹਰੇ। ਕਹਿੰਦੇ ਦੁੱਖ ਤੇ ਦਲਿੱਦਰ ਪਰੇ ਹਟ ਗਏ, ਦੁੱਖ ਖਤਮ ਹੋ ਗਏ। ਜਿਨ੍ਹਾਂ ਨੇ ਗੁਰੂ ਦੀ ਸੇਵਾ ਕੀਤੀ ਹੈ ਉਹਨਾਂ ਦੇ ਦੁੱਖ ਖਤਮ ਹੋਏ ਆ, ਦਰਿੱਦਰ ਖਤਮ ਹੋ ਗਏ ਉਹਨਾਂ ਦੇ। ਸੇਵਾ ਅਸੀਂ ਕਰਦੇ ਨਹੀਂ, ਅਰਦਾਸ ਅਸੀਂ ਕਰਦੇ ਹਾਂ ਕਿ ਸਾਡੇ ਦੁੱਖਾਂ ਦਾ ਨਾਸ਼ ਕਰਦੇ, ਕਿਸ ਤਰ੍ਹਾਂ ਹੋ? ਗੁਰੂ ਦੀ ਸੇਵਾ ਦੇ ਨਾਲ ਹੋ ਜਾਣਾ। ਫਿਰ ਅਰਦਾਸ ਕਰਨੀ ਉਹ ਨਹੀਂ ਪੈਣੀ, ਕਿਉਂ? ਗੁਰੂ ਗੌਰ ਹੈ, ਬੜੀ ਗੌਰ ਨਾਲ ਦੇਖਦਾ। ਚਿੱਤ ਚਿਤਬੋ ਅਰਦਾਸ ਕਰਿਓ, ਕਹਿੰਦੇ ਚਿੱਤ ਵਿੱਚ, ਚਿੱਤ ਦੇ ਚਿੱਤ ਆਪਣੇ ਆਪ ਅਰਦਾਸ ਪੂਰਨ ਹੋ ਗਈ। ਪੈ ਨਾ ਸਕੋ, ਕਹਿੰਦੇ ਕਿਸੇ ਕਸਮ ਦਾ ਫਿਰ ਭੈ ਨਹੀਂ ਰਹਿਣਾ। ਸਰਬ ਚਿੰਤ ਤੁਧ ਪਾਸ, ਕਿ ਸਾਰੀਆਂ ਚਿੰਤਾ ਤੁਹਾਡੇ। ਸਾਧ ਸੰਗਤ ਹੋਂ ਤੱਕੋ, ਕਹਿੰਦੇ ਸਾਧ ਸੰਗਤ ਤੱਕਦਾ ਦੇਖਦਾ। ਤੇਰੇ ਹੁਕਮ ਪਵੇ ਨਿਸ਼ਾਨ, ਤੇ ਤੇਰੇ ਹੁਕਮ ਦੇ ਨਾਲ ਨਿਸ਼ਾਨੀ ਪੈ ਜਾਂਦੀ ਹੈ। ਤੋ ਕਰੋ ਸਾਹਿਬ ਕੀ ਸੇਵਾ, ਕਹਿੰਦੇ ਜਦੋਂ ਸਾਹਿਬ ਦੀ ਸੇਵਾ ਕਰੋਗੇ ਨਾ ਤੁਹਾਡੇ ਨਿਸ਼ਾਨੀ ਲੱਗ ਜਾਣੀ ਹੈ। ਜਬ ਗੁਰੂ ਦੇਖੇ ਸੁਭ ਦ੍ਰਿਸ਼ਟ, ਕਹਿੰਦੇ ਜਦੋਂ ਗੁਰੂ ਦੇਖਦਾ ਨਾ ਸੁਭ ਦ੍ਰਿਸ਼ਟ, ਜਬ ਗੁਰੂ ਦੇਖੇ ਸੁਭ ਦ੍ਰਿਸ਼ਟ, ਨਾਮ ਕਰਤਾ ਮੁਖ ਮੇਵਾ। ਕਹਿੰਦੇ ਨਾਮ ਹੈ ਜਿਹੜਾ ਕਰਤਾ ਮੁਖ ਮੇਵਾ, ਕਹਿੰਦੇ ਇਹ ਮੁਖ ਦੇ ਚ ਮੇਵਾ ਪਾ ਦਿੰਦਾ। ਕਿਹੜਾ? ਨਾਮ ਵਾਲਾ ਮੇਵਾ। ਆਪਾਂ ਦੂਸਰੇ ਮੇਵੇ ਪਾਉਣ ਲੱਗ ਗਏ, ਕਾਜੂ ਬਦਾਮ ਵੰਡਣ ਲੱਗ ਗਏ ਲੋਕਾਂ ਨੂੰ। ਨਾਮ ਦਾ ਮੇਵਾ, ਨਾਮ ਦਾ ਫਲ ਪਾਉਂਦਾ ਗੁਰੂ ਮੁਖ ਦੇ ਵਿੱਚ। ਕਿੰਨਾ ਉਲਝਾਇਆ ਦੁਨੀਆ ਨੂੰ, ਬਿਲਕੁਲ ਸੌ ਪਰਸੈਂਟ ਬਾਣੀ ਤੇ ਉਲਟ ਖੜੇ ਹੋ ਗਏ। ਆ ਮੇਵਾ ਤਾਂ ਪਤਾ ਹੈ ਨਾ, ਜਿਹੜੇ ਕਾਜੂ ਬਦਾਮ ਹੁੰਦੇ ਆ, ਮੇਵਾ ਇਹਨਾਂ ਵਿੱਚ ਆਉਂਦੇ ਆ, ਇਹ ਰੱਖਦੇ ਆ ਬਾਬਾ ਜੀ ਖੀਸੇ 'ਚ। ਇੱਧਰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਭਾਈ ਨਾਮ ਦਾ ਮੇਵਾ ਮੁਖ ਦੇ ਚ ਪਾ ਦਿੱਤਾ। ਜਬ ਗੁਰੂ ਦੇਖੇ ਸੁਭ ਦ੍ਰਿਸ਼ਟ, ਕਹਿੰਦਾ ਜਦੋਂ ਗੁਰੂ ਦੇਖਦਾ ਸੁਭ ਦ੍ਰਿਸ਼ਟੀ ਨਾਲ, ਨਾਮ ਕਰਤਾ, ਕਹਿੰਦੇ ਨਾਮ ਹੈ ਜਿਹੜੇ ਕਰਤੇ, ਮੁਖ ਮੇਵਾ, ਕਹਿੰਦੇ ਮੁਖ ਦੇ ਚ ਇਹ ਮੇਵਾ ਪਾ ਦਿੱਤਾ। ਅਗੰਮ ਅਲਖ ਕਾਰਨ ਪੁਰਖ ਜੋ ਫਰਮਾਵੈ ਸੋ ਕਹਿਓ। ਗੁਰੂ ਅਮਰਦਾਸ ਜੀ ਕਹਿੰਦੇ ਜਿਹੜਾ ਮੈਨੂੰ ਉਸ ਰੱਬ ਨੇ ਕਿਹਾ ਮੈਂ ਉਹੀ ਕਹਿ ਰਿਹਾ। ਅਗੰਮ ਅਲਖ ਕਾਰਨ ਪੁਰਖ ਜੋ ਫਰਮਾਇਓ ਸੋ ਕਹਿਓ। ਕਹਿੰਦੇ ਮੈਂ ਆਪਣੇ ਆਪ ਤੇ ਕੁਛ ਨਹੀਂ ਕਿਹਾ, ਜੋ ਮੈਨੂੰ ਰੱਬ ਨੇ ਕਿਹਾ ਮੈਂ ਉਹ ਹੁਕਮ। ਗੁਰ ਅਮਰਦਾਸ ਕਾਰਨ ਕਰਨ ਜਿਬ ਤੂੰ ਰਾਖੇ ਤਿਵ ਰਹੋ। ਗੁਰ ਕਹਿੰਦੇ ਸ਼ਬਦ ਕਰਨ ਕਾਰਨ ਦੇ ਸਮਰੱਥ ਹੈ, ਜਿਵੇਂ ਰੱਬ ਰੱਖਦਾ ਉਵੇਂ ਰਹਿਣਾ। ਗੁਰੂ ਅਮਰਦਾਸ ਕਰਨ ਕਾਰਨ ਜਿਬ ਤੂੰ ਰਾਖੇ ਤਿਵ ਰਹੋ। ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸ਼ਬਦ ਦੇ ਰਾਹੀਂ ਇਸ ਸੰਸਾਰ ਨੂੰ ਜੋੜਦੇ ਹਨ, ਪ੍ਰਕਾਸ਼ ਕਰਦੇ ਹਨ। ਬਾਬੇ ਨਾਨਕ ਦੀ ਕੁੱਲ ਵਾਸਤੇ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਫਰਮਾਨ ਕੀਤਾ ਕਿ ਬਾਬੇ ਨਾਨਕ ਦੀ ਕੁੱਲ ਕਿੱਥੋਂ ਤੱਕ ਜਾਂਦੀ ਹੈ, ਕਿਹੜੇ ਇਸ ਦੇ ਕੁੱਲ ਦੇ ਵਿੱਚ ਆਉਂਦੇ ਹਨ। ਸੋ ਸਤ ਸੰਗਤ ਜੀ, ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।